ਮੈਂ ਕਿਹਾ ਹੁਣ ਕਿੱਥੇ ਚੱਲ ਚੱਲੇ ਜੇ, ਤੇਰੇ ਘਰ ਵੀ ਬਹਿ ਜਿਆ ਕਰੋ।
ਉਹ ਜਾਣਾ ਮੈਂ ਕਿੱਥੇ, ਇੱਥੇ ਹੀ ਆ।
ਤੇ ਜੇ ਜਾਣਾ ਵੀ ਤੇ ਇਹਨੂੰ ਕਾਹਤੋਂ ਸਾਫ਼ ਕਰਨ ਡਏ ਜੇ?
ਸਿਧਾਣੇ ਰਕਮ ਦੀਆਂ ਚੀਜ਼ਾਂ ਵਾ, ਸਾਫ਼ ਤੇ ਕਰਨੀਆਂ ਪੈਂਦੀਆਂ। ਐਦਾਂ ਥੋੜਾ ਹੁਣ ਵੀ ਲਿਬੜੀਆਂ ਰਹਿਣ। ਹੱਦ ਹੋ ਗਈ ਤੇਰੇ ਵਾਲੀ। ਕੀ ਗੱਲ, ਮੂੰਹ ਬੜਾ ਤੂੰ ਬਣਾਇਆ ਵਾ ਟੁੱਟੀ ਠੂਠੀ ਵਰਗਾ।
ਵੇਖ, ਅੱਗੇ ਬੰਦਾ ਸੜਿਆ ਹੁੰਦਾ ਵਾ, ਉਧਰੋਂ ਤੁਸੀਂ ਗੱਲ ਇਹੋ ਜਿਹੀ ਕਰ ਦਿਆ ਕਰੋ।
ਤੂੰ ਤਾਂ ਇੰਨੀ ਸੜੀ ਆ, ਹੁਣ ਕੀ ਪੈ ਗਿਆ ਸਿਆਪਾ ਨਵਾਂ ਫੇਰ ਪਾ ਲਿਆ ਕੋਈ?
ਪੈਣਾ ਪਿਆ ਹੀ ਰਹਿਣਾ, ਇੱਥੇ ਤਾਂ ਮੁੱਕਦਾ ਹੀ ਨਹੀਂਗਾ।
ਕਿਉਂ?
ਉਹ ਜਿਹੜੀ ਤੇਰੀ ਨੂੰਹ ਆਣੀ ਆ, ਅੱਧਾ ਦਿਨ ਹੋਇਆ ਤੇ ਸੁੱਤੀ ਸੀ। ਜੇ ਮੈਂ ਜਾ ਕੇ ਠਾਲਿਆ ਤੇ ਉਹ ਬਾਹਰ ਮਾਰ ਨਾ ਅੱਗੋਂ ਆਂਦੀ ਆ, ਕੋਈ ਨਹੀਂ, ਹੌਸਲੇ ਨਾਲ ਉੱਠ ਕੇ ਲਵਾਂਗੀ।
ਮੇਰੀ ਗੱਲ ਸੁਣ, ਤੂੰ ਆਪਣਾ ਕੰਮ ਕਰਨਾ, ਉਹਨੇ ਆਪਣਾ ਕਰਨਾ, ਤੂੰ ਕੋ ਠਾਲਣੀ ਆ? ਤੇਰੇ ਵੱਲੋਂ ਚੌਵੀ ਘੰਟੇ ਸੌਵੇਂ।
ਅੱਛਾ, ਮੈਂ ਲੋਹੇ ਦੀ ਆ ਨਾ, ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ ਆ। ਜਿਹੜੇ ਚਾਰ ਭਾਂਡੇ ਹੁੰਦੇ ਉੱਠਦੀ ਉਹ ਵੀ ਜੂਠੇ ਕਰ ਦਿੰਦੀ। ਹੁਣ ਅੱਜ ਇਹਦੀ ਵਾਰੀ ਸੀ, ਇਹਦਾ ਫਰਜ਼ ਬਣਦਾ ਕੰਮ ਕਰਨ ਦਾ। ਬਸ ਰਮਾਨ ਨਾਲ ਟਿਕੀ ਰਹਿੰਦੀ ਆ, ਮੀਣੀ ਜੀ ਬਣ ਕੇ ਚੁੱਪ ਕਰਕੇ ਸਾਰੀ ਜਾਂਦੀ ਆ ਆਪਣਾ।
ਮੇਰੀ ਗੱਲ ਸੁਣ, ਉਹਨੂੰ ਇੱਕ ਵਾਰੀ ਸਮਝਾ ਦੇ ਹਾਂ ਵੀ ਜਿਹੜੇ ਕੰਮ ਤੇਰੇ ਆ ਤੂੰ ਕਰ, ਜਿਹੜੇ ਮੇਰੇ ਆ ਮੈਂ ਕਰਾਂ। ਤੂੰ ਕਾਹਨੂੰ ਉਲਝੀ ਰਹਿਨੀ ਆ ਉਹਦੇ ਨਾਲ?
ਉਲਝਾ ਨਾ ਤਾਂ ਹੋਰ ਦੱਸ ਮੈਂ ਕੀ ਕਰਾਂ? ਫੇਰ ਮੈਨੂੰ ਕਰਨਾ ਪੈਂਦਾ, ਆਏ ਗਏ ਵਾਲਾ ਘਰ ਕੋਈ ਨਾ ਕੋਈ ਆ ਜਾਂਦਾ ਵਾ।
ਆ ਜਾਂਦਾ ਤਾਂ ਦੱਸ ਦਾਂਗੇ ਵੀ ਵੱਖ ਵਾਰੀ ਆ, ਇਹਨੇ ਖਲਾਰਾ ਪਾਇਆ ਵਾ, ਇਹ ਨਹੀਂ ਸਾਂਭਦੀ, ਅਸੀਂ ਕੀ ਕਰੀਏ?
ਉਹ ਕਿਸੇ ਨੇ ਉਹਨੂੰ ਨਹੀਂ ਕਹਿਣਾ, ਮੈਨੂੰ ਹੀ ਕਹਿਣਾ, ਫਿਰ ਆਖਣਾ ਤੂੰ ਸਿਆਣੀ ਬਿਆਣੀ ਆ।
ਫਿਰ ਦੱਸ ਹੁਣ ਮੈਂ ਕੀ ਕਰਾਂ?
ਇਹਨਾਂ ਦਾ ਦਿਮਾਗ ਹੀ ਹੈ ਨਹੀਂਗਾ ਕਿਤੇ ਮਾਸਾ, ਤੂੜੀ ਦਾ ਭਰਿਆ ਵਾ।
ਜੇ ਹੁਣ ਮੁੰਡਾ ਵਾ ਤਾਂ ਉਹਨੂੰ ਕਹੀਏ, ਉਹ ਵੀ ਸਿਰ ਦੇ ਵਾਲਾਂ ਨੂੰ ਪੈਂਦਾ।
ਮੈਂ ਤਾਂ ਫਿਰ ਪੁੱਛੋ ਨਾ, ਇੰਨੀ ਤੰਗ ਆ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇੱਕ ਮੈਂ ਅੱਗੇ ਦੁਖੀ ਆ, ਉਧਰੋਂ ਮੇਰੇ ਇਹ ਜ਼ਖਮਾਂ ਦੇ ਲੂਣ ਧੂੜਦੇ ਰਹਿੰਦੀ ਆ।
ਮੇਰੀ ਗੱਲ ਸੁਣ, ਕੰਮ ਆਪੋ ਆਪਣਾ ਵਾ, ਕੰਮ ਕਰ ਆਪਣਾ ਆਪਣਾ ਕਰੋ, ਤੂੰ ਆਪਣਾ ਕਰ, ਉਹ ਆਪਣਾ ਕਰ। ਇਹਨਾਂ ਨੂੰ ਇਹ ਹਟਦੀ ਕਿਉਂ ਨਹੀਂ ਇਹ ਕੰਮ?
ਉਹ ਜੇ ਬਾਬਾ ਇਹੋ ਹੀ ਆਪਣੀ ਜ਼ਿੰਮੇਵਾਰੀ ਸਮਝੇ, ਮੇਰੀ ਵਾਰੀ ਮੈਂ ਆਪ ਕਰਾਂ, ਮੈਨੂੰ ਕਹਿਣ ਦੀ ਲੋੜ ਹੀ ਨਾ ਪਵੇ।
ਨਹੀਂ ਹੁਣ ਝਾੜੂ ਝੂੜੂ ਲਾਇਆ ਕਿ ਨਹੀਂ ਅੰਦਰ?
ਨਾ, ਕੋਈ ਗੱਲ ਨਹੀਂ, ਕਰ ਲੈਨੀ ਆ, ਮੈਂ ਹੀ ਕਰਨਾ ਵਾ, ਹੋਰ ਕਿੰਨੇ ਕਰਨਾ?
ਉਹਨੂੰ ਕਹਿ ਵੀ ਮੇਰੇ ਅਮ, ਰਸੋਈਆਂ ਚੋਂ ਕਿਹਾ ਵੀ ਇੱਕ 'ਚ ਤੂੰ ਆਪਣਾ ਕੰਮ ਕਰ, ਇੱਕ 'ਚ ਮੈਂ ਕਰੂੰਗਾ, ਮੇਰਾ ਭਾਂਡਾ ਨਹੀਂ ਲੈਣਾ ਝੂਠਾ ਕਰਕੇ ਤੇ ਸੁੱਟ ਕੇ ਤੇ ਗਾਂਹ ਜਾਨੀ ਆ ਮੁੜ ਕੇ ਸਾਰਾ ਕੁਝ।
ਉਹ ਜਦੋਂ ਜਦੋਂ ਆਪਣੀ ਵਾਰੀ ਹੁੰਦੀ, ਜਿਹੜੇ ਰਾਤ ਨੂੰ ਭਾਂਡੇ ਉਹ ਵੀ ਨਹੀਂ ਮਾਂਜਦੀ, ਉਹ ਵੀ ਸਵੇਰੇ ਉੱਠ ਕੇ ਮੈਨੂੰ ਮਾਂਜਣੇ ਪੈਂਦੇ ਨੇ।
ਤੇ ਤੂੰ ਏਦਾਂ ਕਰਿਆ ਕਰ, ਜੇ ਨਹੀਂ ਨਾ ਹਟਦੀ, ਇੱਕ ਤੈਨੂੰ ਮੈਂ ਤਰੀਕਾ ਦੱਸਦਾ ਵਾਂ।
ਹਾਂ।
ਇਹਨੂੰ ਕਹਿਣ ਦੀ ਲੋੜ ਨਹੀਂ। ਇਹ ਜਿੱਥੇ ਸੁੱਤੀ ਹੁੰਦੀ ਹੈ ਨਾ, ਇਹਦੇ ਲਾਗੇ ਮੰਜੀ ਡਾ ਕੇ ਤੇ ਸਾਰੇ ਭਾਂਡੇ ਜੂਠੇ ਦੇ ਰੱਖ ਆਇਆ ਕਰ ਲਾਗੇ। ਇਹਨੂੰ ਸ਼ਰਮ ਤੇ ਆਊ ਥੋੜੀ ਬਹੁਤੀ।
ਮੇਰਾ ਤਾਂ ਇਰਾਦਾ ਫਿਰ ਇਹੋ ਸਕੀਮ ਵਰਤਾਂਗੀ, ਓਦਾਂ ਨਹੀਂ ਇਹਨੇ ਸੂਤਰ ਆਉਣਾ।
ਹੁਣ ਮੈਂ ਉਹਨੂੰ ਕੀ ਕਹਾਂ? ਤੂੰ ਸੱਸ ਵਾਂ, ਤੂੰ ਤੇ ਗੱਲ ਕਰ ਸਕਦੀ ਆ। ਜੇ ਮੈਂ ਕੋਈ ਗੱਲ ਕੀਤੀ ਤੇ ਆਖਣਾ ਸਹੁਰਾ ਲੜਦਾ ਵਾ ਜਨਾਨੀਆਂ ਵਾਂਗੂ।
ਮੈਨੂੰ ਤਾਂ ਕੂਣ ਹੀ ਨਹੀਂ ਦਿੰਦੀ ਹੈਗੀ, ਐਡੀ ਲੰਮੀ ਜ਼ਬਾਨ ਆ।
ਉਹ ਮੈਂ ਹੁਣ ਦੱਸ ਕੀ ਕਰਾਂ? ਹੁਣ ਅੱਡ ਵੀ ਕਰ ਦਿੱਤੇ ਆ, ਮੈਂ ਕਿਹਾ ਲੜਾਈ ਮੁੱਕ ਜੂਗੀ, ਫਿਰ ਉੱਥੇ ਦਾ ਉੱਥੇ ਰਿਹਾ ਕੰਮ।
ਅੰਤਰੀ ਕਿਸਮਤ ਹੀ ਸਾਡੀ ਏਦਾਂ ਦੀ ਆ, ਸਾਡੇ ਕਰਮਾਂ 'ਚ ਸੁੱਖ ਹੀ ਹੈ ਨਹੀਂ।
ਸੁੱਖ ਕਾਹਦਾ ਹੋਣਾ ਵਾ? ਚੱਲ ਜਾ ਹੁਣ, ਸਾਰ ਜਿੱਦਾਂ ਸਰਦਾ ਵਾ। ਕੀ ਕਰੀਏ ਹੁਣ ਦੱਸ? ਮੁੰਡਾ ਹੀ ਨੀਗਾ ਚੰਗਾ ਤੇ ਨੂੰਹ ਦਾ ਕੀ ਕਸੂਰ ਆ? ਉਹ ਹੀ ਸਾਨੂੰ ਗੱਲ ਕਰਨ ਦਿੰਦਾ ਤੇ।
ਆਹ ਲਓ ਸਨੀ, ਚਾਹ ਪੀ ਲਓ।
ਆ ਕੀ ਡੇ ਜੇ ਕਰਨ?
ਉਹ ਕਰਨਾ ਕੀ ਆ, ਉਹ ਮੈਂ ਲਿਖਣ ਡਿਆ ਹਿਸਾਬ ਕਿਤਾਬ ਜਿਹੜਾ ਇਹਨਾਂ ਕੋਲ ਲੈ ਲੋ ਨਹੀਂ, ਜਿਹੜੇ ਪੈਸੇ ਪੂਸੇ ਦਿੱਤੇ ਆ ਡੈਡੀ ਉਹਨਾਂ ਨੇ, ਇੱਕੋ ਉਧਰ ਕੱਟ ਲਏ, ਉਧਰ ਕਰਵਾਤੇ ਪੂਰੇ, ਉਹ ਸਾਰੇ ਮੈਂ ਲਿਖਣ ਡਿਆ।
ਹਾਂ ਹਾਂ,
ਮੈਂ ਮੈਂ ਬਸ ਚੇਤਾ ਨਾ ਭੁੱਲ ਜੇ।
ਚੱਲ ਵਧੀਆ ਵਾ, ਆ ਮੁੜ ਕੇ ਮੁੱਕਰ ਹੀ ਨਾ ਜਾਣ।
ਆਹੋ, ਮੁੱਕਰਨ ਤੇ ਨਹੀਂ ਮੈਂ ਦਿੰਦਾ, ਤਾਂ ਹੀ ਤਾਂ ਮੈਂ ਲਿਖਣ ਡਿਆ ਵਾਂ ਵੀ ਯਾਦ ਰਹਿਣਗੇ।
ਠੀਕ ਆ, ਨਾਲੇ ਵੇਖ ਲਓ, ਮੈਂ ਹੀ ਕਹਿੰਦੀ ਹੁੰਦੀ ਹਾਂ ਵੀ ਅੱਡ ਨੀ ਗਾ ਹੋਣਾ, ਤੇ ਹੋ ਗਏ ਅੱਡ, ਤੇ ਵੇਲਾ ਮੇਰੀ ਜਾਨ ਸੌਖੀ ਹੋ ਗਈ ਹੈ ਨਾ। ਅੱਗੇ ਸਾਰਾ ਦਿਨ ਮੈਂ ਲੱਗੀ ਰਹਿੰਦੀ ਹੁੰਦੀ ਹਾਂ, ਹੁਣ ਮੈਂ ਆਪਣਾ ਕੰਮ ਨਿਬੇੜ ਕੇ ਨਹਾ ਧੋ ਕੇ ਤੇ ਵਿਹਲੀ ਹੋ ਕੇ ਬਹਿ ਜਾਂਦੀ ਹਾਂ।
ਹੂੰ ਆਹੋ, ਤੇ ਅੱਗੇ ਤੇ ਫਿਰ ਸਾਰੇ ਟੱਬਰ ਦਾ ਕਰਨਾ ਪੈਂਦਾ ਸੀਗਾ ਨਾ, ਤਾਂ ਟਾਈਮ ਲੱਗ ਜਾਂਦਾ ਸੀ।
ਆਹੋ, ਤੇ ਮੈਂ ਹੁਣ ਉਨੀ ਕੁ ਚੀਜ਼ ਬਣਾਉਣੀ ਆ ਜਿੰਨੀ ਕੁ ਆਪਣੀ ਖਾਣੀ ਹੋਵੇ। ਤੇ ਹੁਣੀ ਮੈਂ ਰਹੀ ਹਾਂ ਕਿ ਰੋਟੀ ਬਣਾਉਣ, ਤੇ ਮੰਮੀ ਆ ਗਈ ਸੀ ਉੱਤੇ ਤੇ ਵੇਂਦੀ ਸੀ ਮੇਰੇ ਵੱਲ ਵੀ ਕੀ ਪਤਾ ਮੈਨੂੰ ਵੀ ਕਹੇ ਵੀ ਤੂੰ ਵੀ ਇੱਥੋਂ ਹੀ ਖਾ ਲਾ, ਬਣਾ ਦਿੰਨੀ ਆ।
ਹੂੰ
ਮੈਂ ਆਪਣਾ ਸਾਰਾ ਸਮਾਨ ਸਮੂਨ ਚੁੱਕ ਕੇ ਤੇ ਰੱਖ ਆਈ ਹਾਂ, ਮੈਂ ਹੁਣ ਆਪਣੀ ਬਣਾਵੇ ਤੇ ਆਪੇ ਖਾਵੇ ਫਿਰ।
ਖਾ ਲਾਂਦੇ ਹੁਣ ਆਪੇ ਬਣਾ ਕੇ ਇਹਨਾਂ ਨੂੰ, ਇਹਨਾਂ ਦੀ ਨੀਤ ਨਹੀਂ ਖਾਣ ਵਾਲੀ। ਪਹਿਲੇ ਦਿੰਦੇ ਹੀ ਰਹੇ ਆ ਬਣਾ ਬਣਾ ਕੇ, ਇਹਨਾਂ ਕਿਹੜਾ ਨਾ ਕਰਨਾ ਵਾ।
ਇੰਨਾ ਚਿਰ ਇਹਨਾਂ ਨੂੰ ਦਿੱਤਾ ਤੇ ਗੱਲਾਂ ਹੀ ਕਰਤੀਆਂ।
ਮੈਂ ਇੰਨਾ ਚਿਰ ਕੰਮ ਕਰਦਾ ਰਿਹਾ, ਮੇਰਾ ਨਹੀਂ ਮੁੱਲ ਪਾਇਆ ਇਹਨਾਂ ਨੇ।
ਨਹੀਂ
ਮੈਨੂੰ ਡੈਡੀ ਉਹ ਦਿਨ ਕਹਿੰਦਾ ਤੂੰ ਕੀਤਾ ਕੀ ਆ।
ਆਹੋ, ਜਿਹੜੇ ਆਪਣੇ ਮੁੰਡੇ ਦੇ ਨਹੀਂ ਬਣੇ ਉਹਨਾਂ ਨੇ ਮੇਰਾ ਕੀ ਬਣਨਾ।
ਆਹ ਕੋਈ ਗੱਲ ਨਹੀਂ, ਚੱਲਣ ਦੇ ਹੁਣ ਜਿੱਦਾਂ ਚੱਲਦੇ ਆ।
ਹੁਣ ਮੈਂ ਵੀ ਆ ਚਾਹ ਬਣਾ ਕੇ ਲਈ ਹਾਂ ਤੇ ਮੈਂ ਇੰਨੀ ਕੁ ਬਣਾ ਕੇ ਲਿਆਉਣੀ ਆ, ਬਾਕੀ ਮੈਂ ਧੋ ਧਾ ਕੇ ਰੱਖੀ ਆ ਤਸਲਾ, ਮੈਂ ਜਦੋਂ ਪੀਣੀ ਹੋਊਗੀ ਤੇ ਬਣਾ ਲੈਣਗੇ।
ਆਹੋ ਤਾਂ ਠੀਕ ਆ, ਕੋਈ ਗੱਲ ਨਹੀਂ, ਆਪੇ ਪੀ ਲੂ ਜਿਹਨੂੰ ਲੋੜ ਹੋਈ।
ਮੇਰੇ ਸਿਰ ਸਾਨ ਥੋੜੀ ਆ, ਇੰਨਾ ਇਹਨਾਂ ਦਾ ਕਰਦੀ ਰਹੀ ਆ ਤੇ ਫਿਰ ਉਹ ਨਿੱਕੀ ਆ ਚੰਗੀ, ਤੇ ਹੁਣ ਫਿਰ ਇਹ ਮੈਂ ਹੀ ਮਾੜੀ ਆ।
ਚੱਲ ਖਾਣ ਡੇ ਨਿੱਕੇ ਦੇ ਹੱਥਾਂ ਦੀਆਂ ਪੱਕੀਆਂ ਫਿਰ।
ਸਨੀ ਮੇਰੀ ਸੁਣ ਲੈ ਇੱਕ ਗੱਲ ਹੋਰ, ਠੀਕ ਆ? ਅੱਗੇ ਮੇਰਾ ਕੋਈ ਰਿਸ਼ਤੇਦਾਰ ਆਉਂਦਾ ਹੁੰਦਾ ਸੀ ਨਾ ਤੇ ਮੰਮੀ ਲਾਗੇ ਬਹਿ ਜਾਂਦੀ ਹੁੰਦੀ ਸੀ, ਗੱਲਾਂ ਬੜੀਆਂ ਉਹਨਾਂ ਨੂੰ ਕਰਦੀ ਹੁੰਦੀ ਸੀ। ਤੇ ਹੁਣ ਮੰਮੀ ਨੂੰ ਸਮਝਾ ਦਿਓ ਵੀ ਹੁਣ ਨਾ ਕਿਤੇ ਲਾਗੇ ਬਹਿ ਜਾਣ ਤੇ ਉਹਨਾਂ ਲਾਗੇ ਹੋਰ ਕੋਈ ਲਾਲਾ ਗੱਲਾਂ ਕਰਦੇ ਰਹਿਣ
ਯਾਰ ਹੁਣ ਤਾਂ ਮਤਲਬ ਨਹੀਂ ਬਣਦਾ ਉਹਨਾਂ ਦਾ ਬਹਿਣ ਦਾ, ਜਦੋਂ ਹੋ ਹੀ ਅੱਡ ਗਏ ਆ ਤੇ ਠੀਕ ਆ।
ਤੇ ਬਹਿਣ ਬਣਾ।
ਉਹਨਾਂ ਦਾ ਕੋਈ ਆਊਗਾ ਤੇ ਤੂੰ ਨਹੀਂ ਉੱਧਰ ਬਹਿਣਾ, ਤੇ ਜੇ ਤੇਰਾ ਕੋਈ ਆਊਗਾ ਤੇ ਉਹ ਨਾ ਬਹਿਣਗੇ ਇੱਧਰ।
ਤੇ ਮੈਂ ਉਹਨਾਂ ਦੇ ਜਾ ਕੇ ਕੀ ਕਰਨਾ ਬਹਿ ਕੇ, ਮੈਨੂੰ ਗੱਲਾਂ ਹੀ ਕਰਨੀਆਂ ਉਹਨਾਂ ਨੇ।
ਆਹ ਹੁਣ ਤੇ ਵੈਸੇ ਤੈਨੂੰ ਮੈਂ ਕਹਿਣਾ ਮਤਲਬ ਬਣਦਾ ਹੀ ਨਹੀਂਗਾ, ਠੀਕ ਆ। ਬਾਕੀ ਮੈਂ ਕਹਿ ਦੂੰਗਾ, ਕੋਈ ਨਹੀਂ, ਕਹਿਣ ਦੀ ਲੋੜ ਨਹੀਂ ਪੈਣੀ। ਜੇ ਕਿਤੇ ਕੋਈ ਆਊਗਾ ਤੇ ਬਹਿਣਗੇ ਫਿਰ ਮੈਂ ਕਹਿ ਦੂੰਗਾ। ਆਹ
ਠੀਕ ਆ, ਕਰ ਲਿਓ ਗੱਲ, ਕਹਿ ਦਿਓ। ਮੁੜ ਕੇ ਨਾ ਮੰਮੀ ਦੀ ਆਦਤ ਹੁੰਦੀ ਆ, ਫਿਰ ਢੁੱਕ ਕੇ ਬਹਿੰਦੀ ਹੁੰਦੀ ਆ ਵਿੱਚ ਆਣ ਕੇ ਸਾਰਿਆਂ ਦੇ ਗੱਲਾਂ ਸੁਣਾਉਣ ਨੂੰ।
ਉਹ ਨਹੀਂ ਬਹਿੰਦੀ, ਟੈਨਸ਼ਨ ਨਾ ਲੈ ਤੂੰ, ਮੈਂ ਦੱਸ ਦੂੰਗਾ। ਤੂੰ ਆਪਣਾ ਕਮਰਾ ਬੰਦ ਕਰਕੇ ਅੰਦਰ ਬਹਿਣਾ ਕਿ ਤੂੰ ਗੱਲਾਂ ਸੁਣਾਉਣੀਆਂ ਇਹਨਾਂ ਨੂੰ? ਹੁਣ
ਕੋਈ ਨੀ, ਏਦਾਂ ਕਰਿਆ ਕਰਨਗੇ ਫਿਰ ਮੈਨੂੰ ਕੀ ਪਤਾ ਆਪਣੇ ਰਿਸ਼ਤੇਦਾਰ ਅੰਦਰ ਹੀ ਨਹੀਂ ਬਿਠਾਉਣੇ ਪਿਆ ਕਰਨੇ।
ਉਹ ਤੂੰ ਭਾਲਿਆ ਕਰ ਅੰਦਰ ਹੀ, ਕੋਈ ਗੱਲ ਨਹੀਂ। ਉਹ ਚੱਲ ਸਾਡਾ ਚਾਹ ਪੀ, ਠੰਡੀ ਹੋ ਗਈ ਆ।
ਪੀ ਲੈਨੀ ਆ ਚਾਹ ਵੀ।
ਮੰਮੀ,
ਹਾਂ।
ਉਹ ਵੀ ਬਟੂਆ ਕਿੱਥੇ ਰੱਖਿਆ ਭਲਾ?
ਲੈ ਦੱਸ, ਅੱਗੇ ਤੇਰਾ ਬਟੂਆ ਮੈਂ ਰੱਖਦੀ ਹੁੰਨੀ ਆ? ਜਾ ਕੇ ਲੱਭ ਲੈ।
ਉਹ ਮੈਂ ਤੇ ਇੰਨਾ ਲੱਭ ਛੜਿਆ, ਲੱਭਣ ਨਹੀਂ ਡਿਆ।
ਮੈਨੂੰ ਹੁਣ ਕੀ ਪਤਾ ਵਾ।
ਅਮਨ ਕਿੱਥੇ ਆ?
ਅਮਨ ਤੇ ਕੋਠੇ ਤੇ ਗਈ ਕੱਪੜੇ ਸੁੱਕਣੇ ਪਾਉਣ।
ਮੈਂ ਉਹਦੇ ਵੱਲ ਜਾਣਾ।
ਉਹਦੇ ਵੱਲ ਕੀ ਜਾਣਾ ਵਾ?
ਹਾਂ,
ਪਾ ਲੈਣ ਦੇ ਸੁੱਕਣੇ ਨੂੰ ਕੱਪੜੇ, ਆਪਣਾ ਕੰਮ ਤੂੰ ਆਪ ਨਹੀਂ ਕਰ ਸਕਦਾ? ਜਾ ਜਾ ਕੇ ਲੱਭ ਲਾ, ਲੱਭ ਜੂਗਾ। ਉਹਦਾ ਕੰਮ ਵਿੱਚ ਹੀ ਰਹਿ ਜਾਣਾ ਵਾ।
ਉਹ ਮੰਮੀ, ਮੈਂ ਇੰਨਾ ਲੱਭ ਛੜਿਆ, ਲੱਭਣ ਨਹੀਂ ਡਿਆ, ਤੁਸੀਂ ਲੱਭ ਦੋ। ਹਾਂ,
ਹਾਏ ਹਾਏ ਵੇ, ਤੂੰ ਤਾਂ ਦਿਮਾਗ ਹੀ ਖਰਾਬ ਕਰ ਦਿੰਨਾ ਵਾ। ਕਮ ਸੇ ਕਮ ਨਾ ਆਪਣਾ ਕੰਮ ਤੇ ਆਪ ਕਰਨਾ ਸਿੱਖ ਲੈ।
ਉਹ ਮੈਂ ਤੇ ਬੈੱਡ ਦੇ ਉੱਤੇ ਰੱਖਿਆ ਸੀ।
ਬੈੱਡ ਤੇ ਰੱਖਿਆ ਸੀ ਤੂੰ ਤੇ ਬੈੱਡ ਖਾ ਗਿਆ ਉਹਨੂੰ ਫਿਰ। ਚੱਲ ਤੁਰ, ਮੈਂ ਹੀ ਲੱਭ ਦਿੰਨੀ ਆ।
ਅਮਨ, ਉਹ ਥੱਲੇ ਆਈ। ਉਹ ਮੈਂ ਬਟੂਆ ਰੱਖਿਆ ਸੀ, ਕਿੱਥੇ ਰੱਖ ਦਿੱਤਾ ਈ?
ਇਹ ਵੀ ਆਵਾਜ਼ ਨਹੀਂ ਦਿੰਦੀ, ਪਤਾ ਨਹੀਂ ਕਿੱਥੇ ਚਲ ਗਈ।
ਆਪਣਾ ਕੰਮ ਤੇ ਆਪ ਕਰਨ ਦਾ ਪਤਾ ਹੀ ਨਹੀਂ ਨਾ। ਇਹ ਨਹੀਂ ਆ ਵੀ ਜੇ ਉਹ ਲੱਗੀ ਹੈ ਕੰਮ ਤੇ ਚੱਲ ਮੈਂ ਆਪਣਾ ਹੀ ਕੰਮ ਕਰ ਲਾਂ। ਕਿੱਥੇ ਵੇਖਾਂ, ਪੰਗਾ ਖਾਨਾ ਪਾ ਛੜਿਆ ਵਾ। ਹਾਂ, ਅਰੇ ਕਿੱਥੇ ਚੀਜ਼ਾਂ ਸੁੱਟ ਲੈਂਦੇ ਆ। ਲੈ ਆ ਪਿਆ ਵਾ, ਇੱਧਰ ਆ, ਮੇਰੀ ਗੱਲ ਸੁਣ, ਆ ਲੈ ਫੜ।
ਕਿੱਥੋਂ ਲੱਭਾਂ ਮੰਮੀ?
ਇੱਥੋਂ ਹੀ ਲੱਭਾ ਈ ਉਹ ਜਿੱਥੇ ਤੂੰ ਵੇਖ ਕੇ ਗਿਆ ਨਾ। ਆਪਣਾ ਕੰਮ ਤੇ ਕਰ ਲਿਆ ਕਰ ਆਪ।
ਉਹ ਲੈ ਮੰਮੀ, ਤੁਹਾਨੂੰ ਵੀ ਮੈਂ ਕਹਿ ਕੇ ਨਾ ਪਛਤਾਉਣ ਹੀ ਡਿਆ ਵਾਂ, ਤੁਸੀਂ ਤੇ ਮੈਨੂੰ ਗੱਲਾਂ ਹੀ ਕਰੀ ਜਾਂਦੇ ਜੇ। ਮੈਨੂੰ ਕੀ ਪਤਾ ਉਹਨੇ ਸਫਾਈ ਕਰਨ ਲੱਗਿਆ ਰੱਖਿਆ ਹੋਣਾ ਵਾ।
ਨੀ ਕਾਹਦੀਆਂ ਗੱਲਾਂ ਕਰਤੀਆਂ ਤੈਨੂੰ ਮੈਂ? ਹੈ ਤੈਨੂੰ ਚੰਗਾ ਭਲਾ ਪਤਾ ਮੈਂ ਝਾੜੂ ਲਾਉਣ ਡਈ ਆ, ਉਹ ਕੱਪੜੇ ਧੋ ਧੋ ਤੇ ਪਾਉਣ ਡਈ ਆ। ਅਸੀਂ ਵਿਹਲੇ ਆ ਤੇਰੇ ਵਾਸਤੇ?
ਤੇ ਮੈਂ ਕਦੋਂ ਦਾ ਲੱਭਣ ਡਿਆ, ਮੈਨੂੰ ਤਾਂ ਲੱਭਣ ਨਹੀਂ ਡਿਆ।
ਆਪ ਤੇ ਵਿਹਲਾ ਵਾ। ਅੱਖਾਂ ਜਿਹੜੀਆਂ ਵਾ ਨਾ, ਉਹ ਨਾਲ ਰੱਖਿਆ ਕਰ।
ਉਹ ਮੰਮੀ, ਮੈਂ ਤਾਂ ਉੱਥੇ ਰੱਖਿਆ ਸੀ, ਉਹ ਅਮਨ ਨੇ ਸਫਾਈ ਕਰਨ ਲੱਗਿਆ ਰੱਖਤਾ ਹੋਣਾ ਵਾ।
ਅਮਨ ਨੇ ਨੀ ਰੱਖਿਆ, ਇਹ ਤੇਰੀਆਂ ਆਦਤਾਂ ਵਾ। ਜਦੋਂ ਉਹਨਾਂ ਵਾ ਹਫੜਾ ਦਫੜੀ ਆਣ ਕੇ ਵਿੱਚ ਘਸੋਰ ਦਿੰਦਾ ਵਾ ਤੇ ਮੁੜ ਕੇ ਤੈਨੂੰ ਲੱਭਦਾ ਨਹੀਂਗਾ।
ਉਹ ਚਲੋ ਤੁਹਾਡੀ ਤਾਂ ਆਦਤ ਵਾ ਗੱਲਾਂ ਕਰਨ ਦੀ।
ਤੈਨੂੰ ਤੇ ਸਾਹਮਣੇ ਪਈ ਚੀਜ਼ ਨੀ ਲੱਭਦੀ। ਹੱਦ ਹੀ ਹੋਈ ਏ ਟੱਬਰ ਵਾਲੀ। ਜੇ ਪਿਓ ਵਾ ਤੇ ਉਹਦਾ ਇਹ ਹਾਲ, ਜੇ ਪੁੱਤ ਵਾ ਤੇ ਉਹਦਾ ਇਹ ਹਾਲ। ਆਪਣਾ ਕੰਮ ਨਹੀਂ ਕਰਨ ਜੋਗੇ, ਹਟਣਾ ਇਹਨਾਂ ਨੇ ਕੀ ਕਰਾਉਣਾ ਵਾ? ਅੰਤਰੇ ਇੰਨੀਆਂ ਸਫਾਈਆਂ ਕਰਨ ਵਾਲੀਆਂ ਦੀਵਾਲੀ ਤੇ, ਇੰਨਾ ਨਹੀਂ ਪਤਾ ਵੀ ਨਾਲ ਹੱਥ ਫੱਥ ਮਰਾ ਦਈਏ, ਪਰ ਨਾ, ਹੱਦ ਹੀ ਹੋ ਗਈ ਏ ਕਿਤੇ।
ਲੈ ਆ ਪਈ ਇੱਥੇ, ਤੇ ਮੈਂ ਉੱਥੇ ਲੱਭਣ ਡਿਆ ਇਹਨੂੰ ਪਰਲੇ ਬੰਨੇ, ਮੈਂ ਪਤਾ ਨਹੀਂ ਗਈ ਕਿੱਥੇ ਆ।
ਮੈਂ ਅੱਜ ਠੀਕ ਨਹੀਂ, ਘੜੀ ਕੁ ਲੰਮੇ ਪੈ ਗਈ, ਨਾਲੇ ਮੈਂ ਇੱਧਰ ਇੱਕ ਸਾਈਡ ਤੇ ਪਈ ਰਹਿੰਦੀ ਹਾਂ। ਮੇਰਾ ਨਹੀਂ ਜੀ ਕਰਦਾ ਉਧਰ, ਸੜੂ ਸੜੂ ਭੁੱਜੂ ਭੁੱਜੂ ਕਰਦੀ ਰਹਿੰਦੀ ਹੈ।
ਹੂੰ ਸਾਈਡ ਤੇ ਪੈਣ ਵਾਲੀ ਕਿਹੜੀ ਗੱਲ ਆ? ਇੰਨਾ ਔਖਾ ਘਰ ਬਣਾਇਆ ਵਾ ਪੋਰੀਆ ਪੋਰੀਆ ਕਰਕੇ, ਹੈਂ, ਇੰਨੀਆਂ ਤੰਗੀਆਂ ਦੇ ਵਿੱਚੋਂ ਇੰਨਾ ਕੁ ਲੰਘ ਕੇ ਕਿਰਸਾਂ ਕਰ ਕਰਕੇ, ਤੇ ਹੁਣ ਇਹ ਮੈਂ ਉੱਧਰ ਨਹੀਂ ਜਾਣਾ।
ਜਦੋਂ ਬੀਬੀਆਂ ਰਾਣੀਆਂ ਆ ਜਾਂਦੀਆਂ ਨਾ, ਉਦੋਂ ਆਂਦੀਆਂ ਉਹ ਸਾਡਾ ਹੀ ਆ ਘਰ, ਉਹ ਸਮਝਦੀਆਂ ਵੀ ਸੱਸ ਸਹੁਰਾ ਹੁਣ ਬਾਹਰ ਨਿਕਲ ਜਾਣ।
ਮੈਂ ਤੈਨੂੰ ਇੱਕ ਗੱਲ ਦੱਸਾਂ, ਆਹ ਜਿਹੜੀਆਂ ਗੱਲਾਂ ਹੋਣ ਡਈਆਂ ਤੇਰੇ ਕੱਲੀ ਦੇ ਘਰ 'ਚ ਨਹੀਂ ਹੁੰਦੀਆਂ, ਇਹ ਸਾਰੇ ਲੋਕਾਂ ਦੀਆਂ ਹੁੰਦੀਆਂ।
ਪਰ ਅਸੀਂ ਤੇ ਨਹੀਂ ਕੀਤੀਆਂ ਆਪਣੇ ਸੱਸ ਸਹੁਰੇ ਨਾਲ।
ਤੂੰ ਨਹੀਂ ਕੀਤੀਆਂ ਤੇ ਇਹ ਜ਼ਰੂਰੀ ਥੋੜਾ ਵਾ ਵੀ ਤੈਨੂੰ ਵੀ ਗਾੜੀ ਉਦਾਂ ਦੀਆਂ ਮਿਲਣ। ਤੇ ਐਵੇਂ ਨਾ ਅਬ ਦਿਲ ਨੂੰ ਛੋਟਾ ਨਾ ਕਰ ਤੇ ਆਪਣਾ ਉੱਥੇ ਵੇਖਿਆ ਕਰ ਕੰਮ ਕਰ ਸਾਰਾ।
ਆ ਲੋਕੀ ਗੱਲਾਂ ਕਰਦੇ ਹੁੰਦੇ, ਜੇ ਆਪਣੇ ਸੱਸ ਸਹੁਰੇ ਦੀ ਸੇਵਾ ਨਾ ਕਰੀਏ, ਜੋ ਨਿਆਣੇ ਵੇਖਣਗੇ ਉਹੀ ਕਰਨਗੇ, ਪਰ ਇਹਨਾਂ ਨਿਆਣਿਆਂ ਨੂੰ ਨਹੀਂ ਪਤਾ।
ਉਹ ਤਾਂ ਗੱਲ ਠੀਕ ਹੈ ਤੇਰੀ, ਪਰ ਕਈ ਵਾਰੀ ਨਸੀਬ ਵੀ ਇਦਾਂ ਦੇ ਹੁੰਦੇ ਆ ਕਿ ਆਪ ਜਿੰਨਾ ਮਰਜ਼ੀ ਚੰਗਾ ਕਰੀ ਜਾਓ ਤੇ ਆਪਣੀ ਵਾਰੀ ਮਾੜੇ ਹੋਣਾ ਅੱਗੋਂ।
ਕਿਤੇ ਘੁੱਟ ਚਾਹ ਬਣਾਉਂਦੀ ਆ, ਕਿਤੇ ਫੋਕੀ ਸੁਲਾ ਨਹੀਂ ਮਾਰਦੀ ਹੈਂ। ਜੇ ਕੋਈ ਚੀਜ਼ ਬਣਾਉਂਦੀ ਆ ਤੇ ਇੰਜ ਬਣਾਉਂਦੀ ਜਿੱਦਾਂ ਇਹਨੇ ਵੇਖਿਆ ਹੀ ਕੱਖ ਨਹੀਂ। ਪਤਾ ਨਹੀਂ ਉਹ ਦੋਵਾਂ ਕਵਲੀਆਂ 'ਚ ਚੀਜ਼ ਕਿੱਦਾਂ ਪੈ ਜਾਂਦੀ ਹੈ।
ਜਦੋਂ ਹੁਣ ਵੱਖੋ ਵੱਖ ਹੋ ਗਏ ਆ ਨਾ, ਹੁਣ ਇਸ ਚੀਜ਼ ਦੀ ਆਸ ਨਾ ਰੱਖਿਆ ਕਰ ਵੀ ਮੈਂ ਉਹਦੇ ਕੋਲੋਂ ਕੋਈ ਚੀਜ਼ ਲਵਾਂਗੀ, ਠੀਕ ਆ ਕਿ ਨਹੀਂ? ਹੁਣ ਲਾਮਾ ਨਹੀਂ ਦੇ ਸਕਦੇ। ਇਹ ਤਾਂ ਹੁਣ ਉਹ ਫਰਜ਼ ਸਮਝੇ ਤੇ ਚੱਲ ਆਖੇ ਵੀ ਮੈਂ ਚਾਹ ਪੀਣੀ ਤੇ ਆਲਾ ਮੰਮੀ ਤੂੰ ਵੀ ਘੁੱਟ ਪੀ ਲੈ, ਤੇ ਜੇ ਨਹੀਂ ਆਂਦੀ ਤਾਂ ਹੁਣ ਉਹਨੂੰ ਕੀ ਕਹੀਏ ਦੱਸ?
ਚੱਲ ਨੂੰਹ ਤੇ ਬਗਾਨੀ ਹੈ, ਪੁੱਤ ਤੇ ਆਪਣਾ ਹੀ ਹੈ ਨਾ, ਉਹਨੂੰ ਕੋਈ ਸ਼ਰਮ ਹਯਾ ਹੈ ਲਾਗੋਂ ਨਹੀਂ ਨੰਗੀ।
ਉਹ ਬਗਾਨੀ ਤਾਂ ਨੂੰਹ ਵੀ ਨੀ ਗੀ, ਉਹ ਵੀ ਇਸ ਘਰ 'ਚ ਹੀ ਵਿਆਹ ਕੇ ਆਈ ਆ, ਆਪਣੀ ਆ ਉਹ ਵੀ, ਪਰ ਹੁਣ ਜੇ ਕੋਈ ਸਮਝੇ ਤੇ ਤਾਂ ਵਾ ਨਾ।
ਸਾਡਾ ਤਾਂ ਮੁੰਡਾ ਹੀ ਸ਼ਰਮਿੰਦਾ ਹੋ ਗਿਆ।
ਬਸ ਇਹ ਗੱਲ ਵਾ ਵੀ ਜਿੰਨਾ ਇਹਨਾਂ ਕੁੜੀਆਂ ਨੂੰ ਆਪਣਾ ਮਾਂ ਪਿਓ ਚੰਗਾ ਲੱਗਦਾ ਵਾ ਨਾ, ਉਹਨਾਂ ਸੱਸ ਸਹੁਰਾ ਚੰਗਾ ਲੱਗੇ ਤੇ ਫੇਰ ਗੱਲ ਬਣਦੀ ਆ, ਪਰ ਉਹ ਗੱਲ ਬਣਦੀ ਨਹੀਂ।
ਜਿੰਨਾ ਮਰਜ਼ੀ ਚੰਗੇ ਬਣ ਬਣ ਵੇਖ ਲਿਆ ਇਹਨੇ ਨਾ, ਪਰ ਇਹਨੇ ਆਖਿਆ ਵੀ ਨਾ, ਸੱਸ ਵਾ ਤੇ ਸੱਸ ਵਾਲੇ ਥਾਂ ਤੇ ਰੱਖਣੀ।
ਉਹ ਚੱਲ ਛੱਡ ਠਾਂ, ਆ ਉਧਰ ਇੱਕ ਦੋ ਕੰਮ ਕਰਨ ਵਾਲੇ ਆ, ਉਹ ਵੇਖ ਲਈਏ ਨਾਲੇ।
ਘੜੀ ਕੁ ਮੈਨੂੰ ਨਾ ਲੰਮੇ ਪੈ ਲੈਣ ਦੋ, ਸਰੀਰ ਨਹੀਂ ਹਿੰਮਤ ਦੇਣ ਡਿਆ ਹੈਗਾ।
ਜੇ ਨਹੀਂ ਹਿੰਮਤ ਦਿੰਦਾ ਤੇ ਚੱਲ ਦਵਾਈ ਲੈ ਆਉਂਦੇ ਆ।
ਨਹੀਂ, ਘੜੀ ਕੁ ਰੈਸਟ ਕੀਤੀ ਨਾ ਤੇ ਠੀਕ ਹੋ ਜਾਣਾ ਮੈਂ।
ਚੱਲ ਕਰ ਲੈ ਫਿਰ ਜਿੱਦਾਂ ਕਰਨੀ ਆ।
ਤੁਹਾਨੂੰ ਕੀ ਦੱਸਾਂ, ਜੋ ਜੋ ਗੱਲਾਂ ਦਿਲ ਚ ਆਉਂਦੀਆਂ, ਦਿਲ ਦੀਆਂ ਦਿਲ 'ਚ ਹੀ ਰਹਿਣ ਡਈਆਂ।
ਆਵੀਂ ਨਾ ਲਾ ਹੀ ਦਿੰਨੀ ਆ ਭਾਬੀ, ਕੱਪੜੇ ਧੋਣ ਤੇ ਦੇ ਨੇ, ਕੰਮ ਨਿਬੜ ਹੀ ਜਾਏਗਾ।
ਆਏ ਰੱਬਾ।
ਕੀ ਹੋਇਆ ਭਾਬੀ ਜੀ?
ਹੋਣਾ ਕੀ ਆ ਨਾ, ਮੈਂ ਤੇ ਥੱਕ ਹੀ ਗਈ ਆ।
ਮੈਂ ਤਾਂ ਸਗੋਂ ਆ ਵੀ ਲਾਉਣ ਲੱਗੀ ਹਾਂ ਵੀ ਇਹ ਵੀ ਤੁਹਾਨੂੰ ਫੜਾ ਹੀ ਆਉਣੀ ਆ, ਇਹ ਵੀ ਧੁੱਪ ਜਾਣਗੇ।
ਰਹਿਣ ਦੇ ਨਵ, ਅੱਜ ਨਾ ਲਾ, ਅੱਗੇ ਮੈਂ ਬੜਾ ਥੱਕ ਗਈ ਆ। ਹੁਣੇ ਕੋਠੇ ਤੇ ਸੁੱਕਣੇ ਪਾ ਕੇ ਆਈ ਆ, ਮੇਰੀ ਤੇ ਮਾਤੀ ਵੱਜ ਗਈ ਆ। ਮੈਂ ਅੱਗੇ ਕਹਿਣ ਡਈ ਆ ਵੀ ਇੱਕੋ ਦਿਨ ਚ ਇੰਨਾ ਖਲਾਰਾ ਪਾਇਆ ਏ ਤੇ ਕਿੱਦਾਂ ਕਰਾਂਗੀ ਮੈਂ।
ਕੋਈ ਗੱਲ ਨਹੀਂ ਭਾਬੀ ਜੀ, ਟੈਨਸ਼ਨ ਕਿਹੜੀ ਗੱਲੋਂ ਲੈਂਦੇ ਹੋ, ਮੈਂ ਤੇ ਮੰਮੀ ਹੈ ਹੀ ਆ ਤੁਹਾਡੇ ਨਾਲ। ਕੋਈ ਨਹੀਂ, ਮੈਂ ਵੀ ਕਰਵਾਉਣੀ ਆ, ਮੈਨੂੰ ਤੁਸੀਂ ਕੁਝ ਕਰਨ ਨਹੀਂ ਦੇਂਦੇ।
ਉਹ ਤੂੰ ਰਹਿਣ ਦੇ ਨਾ ਵਾ, ਮੰਮੀ ਨੇ ਸਗੋਂ ਨਾ ਬਾਹਰ ਝਾੜੂ ਲਾਤਾ ਈ, ਝਾੜੂ ਲਾ ਕੇ ਹੁਣ ਹਵੇਲੀ ਦਾ ਕਰਨ ਲੱਗ ਪਏ ਮੈਨੂੰ ਲੱਗਦਾ। ਤੇ ਤੂੰ ਰਹਿਣ ਦੇ, ਮੈਂ ਕੋਈ ਨੀ ਹੌਲੀ ਹੌਲੀ ਕਰ ਲੈਣਾ ਵਾ। ਮੈਂ ਆਖਣ ਡਈ ਆ ਵੀ ਚੱਲ ਵਾਰੀ ਵਾਰੀ ਕਰ ਲੈਣੀ, ਤੇ ਇੱਕੋ ਦਮ ਹੀ ਮੈਂ ਸਾਰਾ ਕੰਮ ਛੇੜ ਲਿਆ ਈ ਓ। ਹੁਣ ਮੇਰੇ ਕੋ ਹੋਣ ਨੀ ਡਿਆ।
ਕੋਈ ਨਹੀਂ, ਟੈਨਸ਼ਨ ਨਾ ਲਓ, ਰਸੋਈ ਦਾ ਤੁਹਾਡੇ ਨਾਲ ਮੈਂ ਕਰਵਾਉਣੀ, ਮੈਂ ਬੈਠੀ ਬੈਠੀ ਭਾਂਡੇ ਭੁੰਡੇ ਧੋ ਦਿੰਨੀ ਆ।
ਰਹਿਣ ਦੇ ਨਾ ਵਾ, ਤੂੰ ਐਵੇਂ ਮੰਮੀ ਗੁੱਸ ਨਹੀਂ, ਮੰਮੀ ਨੇ ਮੈਨੂੰ ਬੋਲਣਾ, ਤੂੰ ਰਹਿਣ ਦੇ, ਗੁੱਸੇ ਹੋਏਗੀ।
ਬੈਠ ਕੇ ਤੇ ਮੈਂ ਕਰ ਹੀ ਕਰ ਹੀ ਸਕਦੀ ਆ। ਮੰਮੀ ਕੁਝ ਨਹੀਂ ਕਹਿੰਦੇ ਤੁਹਾਨੂੰ, ਜੇ ਕੁਝ ਕਹਿਣਗੇ ਨਾ ਤੇ ਮੇਰੇ ਨਾਲ ਗੱਲ ਕਰਵਾ ਦਿਓ ਉਹਨਾਂ ਦੀ, ਮੈਂ ਆਪੇ ਉਹਨਾਂ ਨੂੰ ਕਹਿ ਦਾਂਗੀ ਕਿ ਮੈਂ ਹੀ ਕਿਹਾ ਸੀ ਭਾਬੀ ਨੂੰ।
ਚੱਲ ਤੂੰ ਏਦਾਂ ਕਰੀ ਫਿਰ, ਫਰਿੱਜ ਸਾਫ਼ ਕਰਦੀ ਆ ਤੂੰ ਲਾਗੇ।
ਆਹੋ, ਮੈਂ ਬੈਠੀ ਬੈਠੀ ਕੰਮ ਕਰ ਦਿੰਦੀ ਜਿਹੜਾ ਕੋਈ ਮੇਰੇ ਕਰਨ ਵਾਲਾ ਵਾ। ਤੇ ਆ ਫਿਰ ਮੈਂ ਹੁਣ ਰਹਿਣ ਦਾ।
ਆਹੋ, ਰਹਿਣ ਦੇ, ਕੱਲ ਕਰ ਲਾਂਗੇ, ਧੋ ਲਾਂਗੇ, ਅਜੇ ਹੋਰ ਵੀ ਪਏ ਆ ਧੋਣ ਵਾਲੇ ਅਜੇ ਤੇ ਮੈਂ ਉੱਤੇ ਸੁੱਕਣੇ ਪਾ ਕੇ ਆਈ ਆ।
ਅੱਛਾ ਚਲੋ ਚਲੋ ਫਿਰ ਉਹ ਕਰ।
ਚੱਲ ਆ ਪਹਿਲਾਂ ਕਰ ਲਈਏ। ਚੱਲ ਨਾ ਹੁਣ ਫਟਾਫਟ ਕੰਮ ਮੁਕਾ ਲਈਏ। ਏਦਾਂ ਕਰ, ਆ ਲਾ ਟੇਬਲ ਲਾ, ਇੱਥੇ ਬਹਿ ਕੇ ਬਹਿ ਕੇ ਕਰ ਲਾ।
ਕੋਈ ਗੱਲ ਨੀ, ਮੈਨੂੰ ਖਾਲੀ ਤੇ ਕਰ ਲੈਣ ਦੋ।
ਹਾਂ, ਚੱਲ ਕਰ ਲਾ ਤੇ ਇਹਦੇ ਤੇ ਬਹਿ ਜੀ ਤੂੰ, ਬਹਿ ਕੇ ਕਰੀ, ਮੈਂ ਆ ਇੱਧਰੋਂ ਕਰ ਦਿੰਨੀ ਆ ਸਾਫ਼ ਸਾਰਾ।
ਫਰਿੱਜ ਤੇ ਓਦਾਂ ਭਾਬੀ ਸਾਫ਼ ਹੀ ਲੱਗਣ ਦੀ ਹੈ।
ਸਾਫ਼ ਤੇ ਹੋਣੀ ਸੀ ਆ, ਥੋੜੇ ਦਿਨ ਹੀ ਹੋਏ ਮੈਂ ਸਾਫ਼ ਕੀਤੀ ਸੀ, ਤੇ ਮੈਂ ਆਖਣ ਡਈ ਚੱਲ ਜੇ ਆ ਸਾਰੀ ਸਫਾਈ ਕੀਤੀ ਤੇ ਫਰਿੱਜ ਕਰ ਤੋਂ ਛੱਡੀ, ਹੁਣ ਇਹ ਵੀ ਕਰ ਲੈਨੇ ਆ ਦੀਵਾਲੀ ਕਰਕੇ।
ਚਲ ਲਿਆਓ ਫਿਰ ਕਰ ਹੀ ਦਿੰਦੀ।
ਆ ਲੈ ਮਾੜਾ ਮੋਟਾ ਚੱਲ ਕਰਦੇ, ਮੈਂ ਆ ਕਰ ਲੈਨੀ ਡੱਬੇ ਡੁੱਬੇ।
ਚੱਲ ਹਵੇਲੀ ਦਾ ਵੀ ਕੰਮ ਮੁੱਕ ਗਿਆ ਵਾ। ਏਦਾਂ ਕਰਨੀ ਆ, ਇਹਨੇ ਸ਼ਦੈਣ ਨੇ ਨਾ ਰਸੋਈ ਦਾ ਖਲਾਰਾ ਵੀ ਨਾਲ ਹੀ ਪਾ ਲਿਆ ਵਾ, ਇੱਕੋ ਦਿਨ ਹੀ ਫਾਹ ਲੱਲੇ ਸਾਰੇ। ਚੱਲ ਕਰਵਾ ਦੇਣੀ ਇੰਨਾ ਸਫਾਈ, ਹੁਣ ਮੈਂ ਕੀ ਕਰਨਾ ਫਿਰ।
ਚੱਲ ਭਾਬੀ, ਮੈਂ ਆ ਕਰਕੇ ਨਾ ਫਿਰ ਤੁਹਾਡੇ ਨਾਲ ਹੋਰ ਵੀ ਕੰਮ ਕਰਵਾ ਦਿੰਦੀ ਹਾਂ। ਇਹਨੇ ਨਾਲ ਹੀ ਵੇਖਿਓ ਹਾਂ ਕਿੰਨਾ ਵਧੀਆ ਹੋ ਜਾਣਾ ਵਾ।
ਚੱਲ ਕੋਈ ਨਹੀਂ ਨਾ, ਤੂੰ ਹਾਲੀ ਸਾਫ਼ ਕਰਦੇ, ਇੰਨਾ ਹੀ ਬੜਾ, ਇੰਨਾ ਹੀ ਬੜਾ ਹੋ ਜਾਊਗਾ। ਬਸ ਆ ਵੀ ਮੈਂ ਵੀ ਡੱਬੇ ਸਾਫ਼ ਕਰਦੇ ਲੱਗੀ ਲੱਗੇ।
ਹਾਏ ਹਾਏ, ਨੀ ਇਹਨੂੰ ਕਾਹਨੂੰ ਲਾਇਆ ਈ ਉਹ? ਆ ਵੇਖ ਲੈ ਕਮਲੀ।
ਕੀ ਹੋ ਗਿਆ ਮੰਮੀ, ਫਿਰ ਕੀ ਹੈ?
ਹੈ ਆ ਫਰਿੱਜ ਦਾ ਸਵਿਚ ਨਾ ਉਦਾਂ ਹੀ ਔਨ ਕੀਤਾ, ਉਹ ਤਾਂ ਉਦਾਂ ਬੈਠੀ ਆ ਗਾੜੀ ਨਾਲ ਲੱਗਣਾ ਹੀ ਪਾਗਲੇ।
ਉਹ ਕੁ- ਕਿਤੇ ਨਹੀਂ ਕੁਝ ਹੁੰਦਾ, ਨਹੀਂ ਨਾ ਧਿਆਨ ਹੀ ਨਹੀਂ ਦਿੱਤਾ।
ਹਾਏ ਹਾਏ, ਅੱਜ ਖਿਆਲ ਹੀ ਨਹੀਂ ਕੀਤਾ ਮੈਂ ਵੀ।
ਅਮਨ, ਤੂੰ ਥੋੜਾ ਜਿਹਾ ਖਿਆਲ ਰੱਖਿਆ ਕਰ ਪੁੱਤ।
ਮੰਮੀ, ਮੇਰੇ ਦਿਮਾਗ ਚੋਂ ਹੀ ਨਿਕਲ ਗਿਆ ਈ।
ਮੇਰੀ ਗੱਲ ਸੁਣ ਨਾ ਵਾ, ਇੱਧਰ ਆ, ਇੱਧਰ ਆ ਤੂੰ।
ਮੰਮੀ, ਮੇਰੀ ਗੱਲ ਸੁਣੋ, ਮੈਨੂੰ ਕਰ ਲੈਣ ਦਿਓ ਥੋੜਾ ਬਹੁਤਾ ਕੰਮ, ਕਿਤੇ ਨਹੀਂ ਮੈਂ ਘਰ ਚੱਲੀ।
ਕਸਮ ਦੀ ਨੀ ਗੱਲ ਪੁੱਤ, ਡਰ ਹੀ ਲੱਗਦਾ, ਸਮਾਂ ਨੀਗਾ ਚੰਗਾ। ਚੁੱਪ ਕਰਕੇ ਨਾ ਤੂੰ ਰੈਸਟ ਹੀ ਕਰ, ਜਿੱਦਾਂ ਡਾਕਟਰ ਨੇ ਦੱਸਿਆ ਵਾ ਉਦਾਂ ਹੀ ਕਰ ਤੂੰ। ਆ ਕੰਮ ਦੀ ਕਿਹੜੀ ਗੱਲ ਆ ਪੁੱਤ, ਅੱਜ ਥੋੜਾ ਰਹਿ ਜਾਊਗਾ ਤੇ ਕੱਲ ਨੂੰ ਕਰ ਲਾਂਗੇ।
ਮੰਮੀ ਵਿਚਾਰੇ ਇਕੱਲੀ ਲੱਗੀ ਸੀ ਤੇ ਮੈਂ ਚੱਲ ਨਾਲ ਕਰਵਾ ਦਿੰਨੀ ਆ।
ਚੱਲ ਕੋਈ ਨਹੀਂ, ਮੈਂ ਜੋ ਹੈ ਕੀ ਕਰਾਉਣ ਵਾਲੀ ਹੈ, ਮੈਂ ਤੇ ਵੇਲੀ ਦਾ ਸਾਰਾ ਨਿਬੇੜ ਕੇ ਤੇ ਮੈਂ ਇਹੋ ਕਹਿਣ ਡਈ ਵੀ ਜਾ ਕੇ ਤੇ ਇਹਦੇ ਨਾਲ ਕਰਵਾ ਦਿੰਨੀ ਆ, ਤੇ ਆਉਂਦਿਆਂ ਨੂੰ ਤੂੰ ਗਾੜੀ ਬੈਠੀ ਆ।
ਚੱਲ ਨਾ ਜਾ, ਤੂੰ ਚੱਲ ਜਾ ਅੰਦਰ, ਆਪੇ ਮੰਮੀ ਨੇ ਕਰਾ ਦੇਣਾ ਮੈਨੂੰ।
ਆ ਜਾ ਤੂੰ, ਚੱਲ ਆ।
ਜਾ ਚੱਲ ਜਾ, ਮੈਂ ਤੇ ਕਿਹਾ ਸੀ ਮੰਮੀ ਇਹਨੂੰ।
ਆ ਚੱਲ ਕੋਈ ਨੀ।
ਅੱਛਾ, ਤੇ ਪੈਸੇ ਪੂਸੇ ਕਿੰਨੇ ਕੁ ਉੱਦਾਂ ਲੱਗਣਗੇ? ਠੀਕ ਆ। ਆਹੋ ਚੱਲ ਉਹ ਤੇ ਤੇਰੀ ਗੱਲ ਸਹੀ ਹੈ। ਤੇ ਉੱਦਾਂ ਮਹੀਨੇ ਦੇ ਬਣ ਕਿੰਨੇ ਕੁ ਜਾਂਦੇ ਨੇ? ਅੱਛਾ, ਫਿਰ ਤੇ ਯਾਰ ਵਧੀਆ। ਚੱਲ ਕੋਈ ਗੱਲ ਨਹੀਂ, ਮੈਂ ਨਾ ਇਦਾਂ ਕਰਦਾ ਵਾਂ, ਡੈਡੀ ਨਾਲ ਕਰਕੇ ਨਾ ਸਲਾਹ ਤੇ ਪਾਉਣਾ ਤੈਨੂੰ ਫੋਟੋਆਂ ਫਾਟੋਆਂ ਫਿਰ। ਹਾਂ ਹਾਂ, ਕੋਈ ਨਹੀਂ, ਦੱਸ ਦੇਣਾ ਤੈਨੂੰ ਬਸ ਅੱਜ ਇਹ ਇੱਕ ਦੋ ਦਿਨ ਤੱਕ। ਹਾਂ ਚੱਲ ਠੀਕ ਆ, ਚੰਗਾ ਫਿਰ, ਚੰਗਾ ਚੰਗਾ। ਵੇਖਾਂ ਭਲਾ ਡੈਡੀ ਕਿੱਥੇ ਨੇ।
ਗੱਲ ਤੇ ਓਦਾਂ ਮੰਮੀ ਦੀ ਸਹੀ ਆ ਵੀ ਮੈਨੂੰ ਉਹਨੂੰ ਡਾਉਣਾ ਨਹੀਂ ਚਾਹੀਦਾ ਕੰਮ ਕਰਨ ਨੂੰ, ਅੱਗੇ ਇਸ ਹਾਲਤ 'ਚ ਸਰੀਰ ਹੋਰ ਤਰ੍ਹਾਂ ਦਾ ਹੁੰਦਾ ਵਾ।
ਅਮਨ, ਤੂੰ ਤੇ ਪੁੱਤ ਸਿਆਣੀ ਬਿਆਣੀ ਆ, ਮੇਰਾ ਕਹਿਣ ਨੂੰ ਤੇ ਜੀ ਨਹੀਂ ਕਰਦਾ, ਪਰ ਤੈਨੂੰ ਚੰਗਾ ਭਲਾ ਪਤਾ ਨਾ ਵੀ ਡਾਕਟਰ ਨੇ ਕੀ ਕਿਹਾ ਵਾ।
ਤੇ ਮੰਮੀ, ਮੈਂ ਤੈਨੂੰ ਕਿਹਾ ਸੀ ਵੀ ਨਾ ਕਰ, ਤੇ ਉਹ ਨਾ ਮੈਂ ਥੱਕੀ ਹਾਂ ਤੇ ਉਹ ਵੇਖ ਕੇ ਤੇ ਮੈਨੂੰ ਕਹਿਣ ਡਈ ਭਾਬੀ ਮੈਂ ਕਰਾ ਦਿੰਨੀ, ਤੇ ਮੈਨੂੰ ਵੀ ਥੋੜਾ ਹੋ ਗਿਆ ਵੀ ਚੱਲ ਜਲਦੀ ਕੰਮ ਹੋ ਜਾਊਗਾ।
ਉਹਨੇ ਤੇ ਕਹਿਣਾ ਹੀ ਆ, ਪਰ ਨਾ ਸਾਨੂੰ ਥੋੜਾ ਧਿਆਨ ਰੱਖਣਾ ਪੈਣਾ ਉਹਦਾ ਹੁਣ। ਆ ਥੋੜਾ ਟਾਈਮ ਹੀ ਆ, ਇੰਨਾ ਕੁ ਚ ਧਿਆਨ ਰੱਖ ਲਿਆ ਨਾ ਤੇ ਚੱਲ ਇਹ ਵੀ ਠੀਕ ਠਾਕ ਰਹੂਗੀ ਵਿਚਾਰੀ।
ਆਹੋ ਉਦੋਂ
ਮੈਨੂੰ ਬੜੀ ਟੈਨਸ਼ਨ ਰਹਿੰਦੀ ਇਹਦੀ ਹੁਣ, ਪਤਾ ਨਹੀਂ ਕੀ ਗੱਲ ਆ।
ਉਦੋਂ ਮੰਮੀ ਤੁਸੀਂ ਸਹੀ ਕਹਿਣ ਡੇ ਹੋ।
ਆਹੋ।
ਚੱਲ ਕੋਈ ਨਹੀਂ, ਹੁਣ ਧਿਆਨ ਰੱਖੂੰਗੀ। ਹੁਣ ਤੁਸੀਂ ਆ ਮੈਂ ਆਖਣ ਡਈ ਮੇਰੇ ਕੋਲ ਕਦੋਂ ਖਤਮ ਹੋਣਾ ਕੰਮ, ਮੈਂ ਤੇ ਥੱਕ ਗਈ ਆ।
ਕੋਈ ਨਹੀਂ, ਲੈ ਮੈਨੂੰ ਦੱਸ ਕੀ ਕਰਨਾ ਵਾ, ਮੈਂ ਕਰਾਉਣੀ ਤੇਰੇ ਨਾਲ।
ਆਈ ਮੰਮੀ, ਬਸ ਉੱਤੇ ਰਹਿ ਗਈ ਆ ਡੱਬੇ ਤੇ ਫਰਿੱਜ ਰਹਿ ਗਈ।
ਚੱਲ ਕੋਈ ਨਹੀਂ, ਫਰਿੱਜ ਦਾ ਕੰਮ ਮੈਂ ਕਰ ਲੈਨੀ ਆ, ਤੇ ਏਦਾਂ ਕਰ ਤੂੰ ਡੱਬੇ ਡੁੱਬੇ ਸਾਰੇ ਸਾਫ਼ ਕਰ ਦੇ ਫਿਰ, ਚੰਗਾ?
ਆ ਬਸ ਉਹ ਚੱਲੇ ਆ ਤੇ ਬਾਕੀ ਉਹ
ਆਹ ਤੇ ਮੈਨੂੰ ਦੱਸ ਦਿਆ ਕਰ, ਕੋਈ ਨਹੀਂ, ਕੰਮ ਕੀਤਾ ਮੈਂ ਕਿਹੜੀ ਲਿੱਸੀ ਹੋ ਚਲੀ ਆ, ਮੈਂ ਕਰ ਲੂੰਗੀ ਸਾਰੇ ਕੰਮ।
ਚੱਲ ਮੰਮੀ, ਤੁਸੀਂ ਹਵੇਲੀ ਚੱਲ ਗਏ ਹੋ ਤੇ ਮੈਂ ਫਿਰ।
ਆਹੋ ਚੱਲ ਕੋਈ ਨਹੀਂ, ਕਰਾਉਣੀ ਆ ਮੈਂ ਨਾਲ।
ਡੈਡੀ ਬੈਠੇ ਹੋ?
ਆ ਬੈਠਾ।
ਕੀ ਸੋਚਣ ਡਏ ਹੋ?
ਕੁਝ ਨਹੀਂ, ਬਸ ਸੋਚਣਾ ਕੀ ਆ।
ਮੈਂ ਨਾ ਤੁਹਾਡੇ ਨਾਲ ਸਲਾਹ ਕਰਨੀ ਇੱਕ।
ਚੰਗੀ ਚੰਗੀ ਕਰੀ ਕੋਈ।
ਉਹ ਹੈ ਤੇ ਚੰਗੀ ਏ।
ਹੂੰ।
ਫੋਨ ਆਉਂਦਾ ਸੀ ਮੇਰੇ ਯਾਰ ਦਾ,
ਅੱਛਾ।
ਉਹਦੇ ਨਾਲ ਨਾ ਇੱਕ ਦਿਨ ਮੈਂ ਗੱਲ ਕੀਤੀ ਸੀ। ਮੇਰਾ ਇਰਾਦਾ ਵੀ ਬਾਹਰ ਚਲ ਜਾ ਮੈਂ ਵੀ।
ਬਾਹਰ ਚੱਲ ਜਾ?
ਆਹੋ, ਚਲੋ ਛੋਟੇ ਮੁਲਕ ਹੀ ਚੱਲ ਜਾਣਾ ਆ। ਇਹ ਆ ਵੀ ਪੈਸੇ ਵੀ ਘੱਟ ਲੱਗਣੇ ਆ, ਉੱਦਾਂ ਮਹੀਨੇ ਦੇ ਬਣ ਵੀ ਵਧੀਆ ਜਾਂਦੇ ਨੇ।
ਕੀ ਕਰੇਗਾ ਬਾਹਰ ਜਾ ਕੇ ਯਾਰ? ਤੂੰ ਨਾ ਜਾ, ਇਹ ਕੰਮ ਨਾ ਕਰ।
ਉਹ ਡੈਡੀ ਕਮਾਈ ਕਰਾਂਗਾ, ਇੱਥੇ ਵੀ ਕੀ ਆ, ਚੌਵੀ ਘੰਟੇ ਲੜਾਈ ਹੁੰਦੀ ਰਹਿੰਦੀ ਏ। ਹੋ ਸਕਦਾ ਇਹੋ ਹੀ ਸੁਧਰ ਜਾਣ ਮਾੜੇ ਮੋਟੇ।
ਮੇਰੀ ਗੱਲ ਸੁਣ, ਇਹਨਾਂ ਨੀ ਗਾ ਸੁਧਰਨਾ। ਬਾਹਰ ਤਾਂ ਤੈਨੂੰ ਘੱਲਣਾ ਸੀ, ਮਨ ਦੀਆਂ ਸਾਰੀਆਂ ਰੀਝਾਂ ਮਨ 'ਚ ਹੀ ਰਹਿ ਗਈਆਂ ਤੇ ਮੁੜ ਕੇ ਆ ਤੇਰਾ ਰਿਸ਼ਤਾ ਵੀ ਟੁੱਟ ਗਿਆ ਜਿਹੜਾ ਬਣਿਆ ਸੀ, ਹੈਂ। ਉਹ ਕੁੜੀ ਵੀ ਚਲ ਗਈ ਤੇ ਹੁਣ ਤੂੰ ਏਦਾਂ ਕਰ ਪੁੱਤ, ਸਾਡੇ ਵੱਲ ਵੇਖ ਦੂਆਂ ਵੱਲ, ਅਸੀਂ ਰੁੱਲ ਜਾਣਾ ਜੇ ਤੂੰ ਚਲ ਗਿਆ ਤੇ।
ਉਹ ਡੈਡੀ ਪੈਸੇ ਕਮਾਵਾਂਗਾ ਮੈਂ ਤੁਹਾਨੂੰ ਪਾਵਾਂਗਾ, ਕਦ ਲਈ ਰੁੱਲ ਜਾਣਾ?
ਗੱਲ ਪੈ- ਗੱਲ ਪੈਸਿਆਂ ਦੀ ਨਹੀਂ ਹੈਗੀ, ਪੈਸੇ ਨਾਮ ਹੀ ਪਾਵੇਂਗਾ ਨਾ ਤੇ ਰੋਟੀ ਤੇ ਮਾੜੀ ਮੋਟੀ ਤਾਂ ਵੀ ਖਾਈ ਜਾਵਾਂਗੇ। ਪਰ ਇਹਦਾ ਤੈਨੂੰ ਪਤਾ ਵਾ, ਜਿੱਦਾਂ ਤੂੰ ਇੱਥੋਂ ਚੱਲ ਗਿਆ ਨਾ, ਇਹਨੇ ਤਾਂ ਉਸੇ ਵੇਲੇ ਕਹਿਣਾ ਵੀ ਆਹ ਜ਼ਮੀਨ ਸਾਰੀ ਤੇ ਇਹਨੇ ਕਬਜ਼ਾ ਕਰਕੇ ਬਹਿ ਜਾਣਾ ਈ। ਤੇਰੇ ਕਰਕੇ ਇੱਥੇ ਮਾੜਾ ਮੋਟਾ ਕੰਮ ਚੱਲੀ ਜਾਣ ਡਿਆ ਵਾ। ਇਹ ਤੇ ਮੇਰੇ ਨਾਲ ਇਹਨੇ ਤੇ ਜਿੱਦਾਂ ਦਾ ਹੈਗਾ ਨਾ, ਇਹਨੇ ਉਦਾਂ ਮੇਰੇ ਨਾਲ ਹੱਥੋਂ ਪਾਈ ਹੋ ਪੈਣਾ ਕਿਸੇ ਦਿਨ।
ਪਤਾ ਨਹੀਂ ਵੀ ਮਗਰ ਲੱਗ ਗਿਆ ਕਿਆ ਵਧੀਆ ਪਹਿਲਾਂ ਸਰਕਲ ਚੱਲਦਾ ਹੀ।
ਤੇ ਇਹ ਜੇ ਮੁੜ ਕੇ ਸਾਰੀ ਜ਼ਮੀਨ ਸਾਂਭ ਕੇ ਬਹਿ ਗਿਆ ਤਾਂ ਮੈਂ ਕੀ ਕਰੂੰਗਾ? ਜਾਂ ਮੈਨੂੰ ਮਾਰੂਗਾ ਜਾਂ ਆਪ ਮਰੂਗਾ।
ਉਹ ਨਹੀਂ ਚੱਲ ਇਦਾਂ ਕਾਹਨੂੰ ਕਰਨਾ ਏ। ਚਲੋ ਕੋਈ ਗੱਲ ਨਹੀਂ, ਜੇ ਨਹੀਂ ਤੁਹਾਡੀ ਸਲਾਹ ਤੇ ਫਿਰ ਮੈਂ ਰਹਿਣ ਦੇਣਾ। ਉਦਾਂ ਡਹਿ ਕਹਿਣ ਵੀ ਫੋਟੋਆਂ ਫਾਟੋਆਂ ਪਾ ਦੀ ਪਾਸਪੋਰਟ ਦੀਆਂ, ਤੇ ਮੈਂ ਕਿਹਾ ਮੈਂ ਨਾ ਇੱਕ ਵਾਰੀ ਘਰ ਸਲਾਹ ਕਰ ਲਾਂ ਤੇ ਫਿਰ ਆਪਾਂ ਕਰਦੇ ਹਾਂ ਅਗਲਾ ਕੰਮ।
ਮੈਨੂੰ ਯਾਰ ਕੋਈ ਸਮਝ ਨਹੀਂ ਆਉਂਦੀ। ਜੇ ਤੈਨੂੰ ਮੈਂ ਡੱਕਾਂ ਤੇ ਤੂੰ ਵੀ ਕਹਿਣਾ ਵੀ ਮੈਨੂੰ ਜਾਣ ਨਹੀਂ ਦਿੱਤਾ, ਤੇ ਜੇ ਤੂੰ ਚੱਲ ਗਿਆ ਤਾਂ ਫਿਰ ਵੀ ਕੋਈ ਕੰਮ ਐਡਾ ਵਧੀਆ ਨਹੀਂ ਲੱਗਦਾ ਮੈਨੂੰ।
ਉਹ ਨਹੀਂ ਚਲੋ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ, ਇੱਥੇ ਵਧੀਆ ਚੱਲਣ ਡਿਆ। ਮੈਂ ਤਾਂ ਉਦਾਂ ਗੱਲ ਕੀਤੀ, ਮੈਂ ਕਿਹਾ ਚੱਲ
ਮੈਂ ਤਾਂ ਨਾ ਚਾਰ ਕਿੱਲੇ ਆ ਗਿਆ, ਚੁੱਪ ਕਰਕੇ ਵਾਹੀ ਜਾ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਆਂਦੇ ਹੋ ਵੀ ਨਹੀਂ ਤੇ ਰਹਿਣ ਦਿੰਦੇ, ਕੋਈ ਗੱਲ ਨਹੀਂ ਆ।
ਜੇ ਹੁਣ ਤੂੰ ਬਾਹਰ ਚੱਲ ਜਾਂਦਾ ਨਾ, ਇਹਨੇ ਵੇਖੀ ਉਸੇ ਵੇਲੇ ਕਹਿਣਾ ਵਾ, ਇਹਨੇ ਕਹਿਣਾ ਅੱਗੇ ਤੇ ਉਹ ਕੰਮ ਕਰਦਾ ਸੀ ਵਾਹੀ ਦਾ ਤੇ ਮੇਰਾ ਤਾਂ ਹੁਣ ਵੀ ਇਹਨਾਂ ਨੂੰ ਰੜਕਦਾ ਵਾ। ਤੇ ਜਦੋਂ ਤੂੰ ਚੱਲ ਗਿਆ ਉਦੋਂ ਇਹਨੇ ਕਹਿਣਾ ਸਾਰੀ ਵਾਹੀ ਤੂੰ ਕਰਨ ਡਿਆ ਵਾ ਤੇ ਅੱਧੀ ਕਰ ਜ਼ਮੀਨ।
ਹੂੰ ਸਹੀ ਗੱਲ ਆ।
ਹੈਂ?
ਚਲੋ ਕੋਈ ਗੱਲ ਨਹੀਂ, ਫਿਰ ਮੈਂ ਕਰ ਛੱਡਾਂ ਉਹਨੂੰ ਫੋਨ ਵੀ ਨਹੀਂ ਸਾਡੀ ਸਲਾਹ ਬਣੀ ਹਨਾ।
ਚੱਲ ਤੂੰ ਅਜੇ ਉਹਨੂੰ ਫੋਨ ਨਾ ਕਰ ਤੇ ਉਹਦਾ ਮੇਰਾ ਮਨ ਨਹੀਂ ਕਰਦਾ ਤੈਨੂੰ ਘਲਾਉਣ ਨੂੰ।
ਅ- ਹੂੰ ਚਲੋ ਕੋਈ ਗੱਲ ਨਹੀਂ, ਦੋ ਕੁ ਦਿਨ ਹੈਗੇ, ਤੁਸੀਂ ਸੋਚ ਕੇ ਦੱਸ ਦਿਓ।
ਆਹੋ, ਅਜੇ ਤੂੰ ਥੋੜਾ ਨਿਊਟਰਲ ਹੀ ਰਹਿ, ਨਾ ਤੇ ਹਾਂ ਕਰ ਤੇ ਨਾ ਨਾ ਕਰ।
ਠੀਕ ਹੈ ਜੀ, ਠੀਕ ਆ।
ਚੰਗਾ। ਜੇ ਪਿੰਦਰਾ ਤੂੰ ਚੱਲ ਜਾਂਦਾ ਵਾ ਤੇ ਸਾਡਾ ਇੱਥੇ ਕੀ ਬਣੂਗਾ? ਇਹ ਤੇ ਦੋਵੇਂ ਸਾਨੂੰ ਕੋਈ ਲੜ ਪੱਲਾ ਨਹੀਂ ਫੜਾਉਂਦੇ, ਨਾ ਉਹ ਕੁੜੀ ਸਾਡੀ ਇੱਜ਼ਤ ਕਰਦੀ ਆ, ਨਾ ਇਹਨੂੰ ਮੁੰਡੇ ਨੂੰ ਕੋਈ ਪਤਾ ਵਾ ਸਾਡੇ ਬਾਰੇ ਕਿ ਮੇਰਾ ਮਾਂ ਪਿਓ ਆ। ਦੱਸ ਕਰੀਏ ਤੇ ਕਰੀਏ ਕੀ, ਹੈਂ?
ਉਹ ਖਲੋਤੇ ਆ ਡੈਡੀ। ਇੱਕ ਤੇ ਇਹਨਾਂ ਨੂੰ ਕਮਾਉਣ ਨੂੰ ਜੀ ਨਹੀਂ ਕਰਦਾ, ਅੱਗੇ ਕੋਈ ਸਿੱਧਾ ਜਵਾਬ ਥੋੜੀ ਦੇਣਾ ਕਿਸੇ ਗੱਲ ਦਾ, ਪਰ ਕਮਾਉਣਾ ਤੇ ਪੈਣਾ ਹੀ ਆ। ਚੱਲ ਉਦਾਂ ਕਿੱਥੇ ਮੰਨਣਾ ਇਹਨਾਂ ਨੇ।
ਡੈਡੀ ਕੀ ਵੇਖਣ ਡੇ ਹੋ?
ਓਏ ਆ ਬਰਸਨ ਬੀਜਿਆ ਸੀ, ਮੈਂ ਵੇਖਣ ਨਿਕਲਣ ਡਿਆ ਕਿ ਨਹੀਂ, ਵਾਹਵਾ ਫੁੱਟਿਆ ਵਾ।
ਤੁਹਾਡਾ ਤੇ ਫੁੱਟ ਗਿਆ ਵਾ ਤੇ ਮੇਰੇ ਕੋਲ ਤੇ ਲਬੀਜਾ ਹੀ ਨਹੀਂਗਾ ਗਿਆ। ਉਹ ਜਿਹੜੀ ਪੈਲੀ ਦਿੱਤੀ ਆ, ਮੇਰੀ ਗੱਲ ਸੁਣੋ, ਆਪ ਤਾਂ ਤੁਸੀਂ ਪਰਾਲੀ ਚੁੱਕ ਲਈ ਆ ਤੇ ਉਹਦਾ ਕੀ ਕਰਨਾ ਵਾ?
ਭਰਾਲੀ ਤੂੰ ਚੁਕਾ, ਜਦੋਂ ਜ਼ਿੰਮੇਵਾਰੀ ਹੁਣ ਤੇਰੀ ਆ, ਦੇ ਲੇਬਰ ਨੂੰ ਪੈਸੇ ਤੇ ਚੁਕਾ, ਨਹੀਂ ਤੇ ਆਪ ਚੁੱਕ ਲਾ।
ਡੈਡੀ ਤੀਜਾ ਹਿੱਸਾ ਤੁਸੀਂ ਦੇ ਕੇ ਮੈਨੂੰ ਸਾਈਡ ਤੇ ਕਰਤਾ ਵਾ, ਉਹ ਚੋਂ ਮੈਂ ਪ- ਪਰਾਲੀ ਕ- ਚੁਕਾਵਾਂ, ਡੀਜ਼ਲ ਲਿਆਵਾਂ, ਖਾਦਾਂ ਲਿਆਵਾਂ ਕਿ ਕੀ ਕਰਾਂ?
ਮੇਰੀ ਗੱਲ ਸੁਣ, ਜਿਹੜੀਆਂ ਵਾਹੀਆਂ ਨਾ, ਇਹ ਚ ਖਰਚਾ ਵਰਚਾ ਹੀ ਆ, ਇਹ ਚੋਂ ਇੰਨੇ ਪੈਸੇ ਨਹੀਂਗੇ ਬਚਦੇ ਜਿਹੜਾ ਵਹਿਮ ਆ।
ਨਾ ਉਹ ਅੱਗ ਲਾਉਣ ਦਿੰਦੇ ਆ, ਆਂਦੇ ਅਸੀਂ ਪਰਚਾ ਕਰ ਦੇਣਾ ਜੇ ਅੱਗ ਲਾਈ ਤੇ।
ਨਹੀਂ ਅੱਗੋਂ ਤੈਨੂੰ ਇਕੱਲੇ ਨੂੰ ਨਹੀਂ ਲਾਉਣ ਦਿੰਦੇ, ਉਹ ਕਿਸੇ ਨੂੰ ਨਹੀਂ ਲਾਉਣ ਦੇਣ ਡੇ। ਨਾਲੇ ਤਿਆਰ ਹੋ ਕੇ ਸਾਰੀ ਦਿਹਾੜੀ ਆ ਸੱਜ ਫੱਬ ਕੇ ਤੇ ਫਿਰਦਾ ਰਹਿਣਾ ਵਾ, ਨਾਲ ਇੱਕ ਤਾਂ ਬੰਦਾ ਲੈ ਕੇ ਤੇ ਆਪਣਾ ਕੰਮ ਕਰਿਆ ਕਰ ਜਾ ਕੇ।
ਮੈਨੂੰ ਤੇ ਜਿਹੜੇ ਤੁਸੀਂ ਪੈਸੇ ਦਿੱਤੇ ਆ, ਮੇਰੇ ਤੇ ਇਦਾਂ ਹੀ ਮੁੱਕ ਮੁੱਕ ਜਾਣੇ ਆ ਤੇ ਮੈਂ ਕੀ ਕਰਨਾ ਦੱਸੋ?
ਤੇ ਫਿਰ ਤੈਨੂੰ ਵੱਖ ਹੁੰਦਾ ਵੀ ਉਹਨੂੰ ਚਾਹ ਸੀ, ਫਿਕਰ ਤਾਂ ਕੋਈ ਨਹੀਂ ਸੀ ਨਾ। ਸਾਰੀ ਜ਼ਿੰਮੇਵਾਰੀ ਉਹ ਚੁੱਕੀ ਫਿਰਦਾ ਸੀ ਮੁੰਡਾ ਵਿਚਾਰਾ, ਤੇ ਨਾਲ ਮੈਂ ਚੁੱਕੀ ਫਿਰਦਾ ਹਾਂ, ਤੇ ਤੂੰ ਤੇ ਮਾੜਾ ਮੋਟਾ ਕਰਾ ਹਟਦਾ ਹਾਂ ਤੇ ਐਸ਼ਾਂ ਡਿਆ ਹਾਂ ਕਰਨ, ਪਤਾ ਤਾਂ ਹੋਣ ਲੱਗਣਾ ਤੈਨੂੰ।
ਤੇ ਜਦੋਂ ਆਹੋ ਮਾੜਾ ਮੋਟਾ ਕਰਾਉਂਦਾ ਰਿਹਾ ਵਾਂ ਕਿ ਹੁਣ ਕਿਤੇ ਵੜ ਗਿਆ, ਮਹੀਨਾ ਹੋ ਗਿਆ ਉਹਨੂੰ ਪੈਲੀ 'ਚ ਤੇ ਮੇਰਾ ਤੁਸੀਂ ਸਾਰਾ ਭੁਲਾਤਾ ਵਾ।
ਹੁਣ ਜਾ ਕੇ ਤੇ ਆਪਣਾ ਭੁਗਤਾ ਜਿੱਦਾਂ ਮਰਜ਼ੀ ਕਰ।
ਭੁਗਤਾਵਾਂ ਕਿ ਮੈਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ, ਮੇਰੇ ਤੇ ਪੈਸੇ ਮੁੱਕ ਵੀ ਜਾਣੇ ਆ।
ਨ- ਨਹੀਂ ਸਮਝ ਆਉਂਦੀ ਤੇ ਮੈਂ ਦੱਸ ਕੀ ਕਰਾਂ ਫਿਰ?
ਤੇ ਜੇ ਨਹੀਂ ਤੁਸੀਂ ਕੋਈ ਕਰਨਾ ਤੇ ਫਿਰ ਮੇਰੀ ਸੁਣੋ ਗੱਲ, ਮੈਂ ਲਿਆਉਣ ਲੱਗਾ ਆੜਤੀ ਕੋ ਪੈਸੇ ਫੜ ਕੇ ਐਡਵਾਂਸ, ਤੇ ਨਾ ਮੈਂ ਤੁਹਾਡਾ ਲਿਖਾਉਣਾ ਜੇ।
ਕਿਉਂ, ਮੇਰਾ ਕਿਹੜੀ ਗੱਲ ਲਿਖਾਉਣਾ ਵਾ?
ਤੇ ਤੁਹਾਡਾ ਹੀ ਲਿਖਾਉਣਾ ਵਾ, ਪੈਲੀ ਤੁਹਾਡੇ ਨਾਂ ਤੇ, ਮੇਰੇ ਨਾਂ ਤੇ ਥੋੜੀ ਆ।
ਕਿਉਂ? ਅੱਛਾ, ਪੈਲੀਆਂ ਦੇ ਹਿੱਸੇ ਤੂੰ ਆਵੇਂ ਤੇ ਐਡਵਾਂਸ ਮੁੜ ਕੇ ਅਸੀਂ ਲਾਈਏ ਉੱਥੇ ਜਾ ਕੇ।
ਆਹੋ। ਹਿੱਸਾ ਗਾੜੀ ਬੜਾ ਮੈਨੂੰ ਦੇਤੇ ਮੁਰੱਬੇ।
ਮਰੱਬੇ ਕ- ਜਿੰਨੀ ਹੈਗੀ ਉਨੀ ਮਿਲਣੀ ਕਿ ਉੱਤੋਂ ਡਿੱਗੇ ਆ ਮਰੱਬੇ।
ਆਹੋ। ਉਹ ਨਹੀਂ, ਤਿੰਨ ਹਿੱਸੇ ਕੱਢ ਕੇ ਤੁਸੀਂ ਮਾਰੇ ਜੇ, ਤਿੰਨ ਹਿੱਸੇ ਬੰਦ ਹੈਗੇ ਸੀ ਉਹਦੇ।
ਬਣਾ ਲਾ ਮਰੱਬੇ। ਨਹੀਂ ਨਹੀਂ, ਤੇ ਤੂੰ ਹੁਣ ਕਰ ਹਾਂ ਕਮਾਈ ਤੇ ਬਣਾ ਲਾ ਮਰੱਬੇ, ਨਾਲੇ ਤੈਨੂੰ ਪਤਾ ਲੱਗੇ ਵੀ ਘਰ ਕਿੱਦਾਂ ਚੱਲਦੇ ਆ।
ਆਹੋ, ਕੋਈ ਨੀ, ਮੈਂ ਤੁਹਾਨੂੰ ਕਰੂੰਗਾ ਕੋ ਨਾ ਕੋ। ਆਹੋ, ਮੈਂ ਤੇ ਕੋਈ ਨੀ, ਉਹ ਮੈਂ ਵੇਖਣਾ ਕੀ ਕਰਦਾ ਮੈਂ ਲਾ ਮੈਂ।
ਕਰੇਗਾ ਤੂੰ ਮੇਰੇ ਨਾਂ ਦੇ ਉੱਥੇ ਕਿਤੇ ਪੈਸਾ ਨਾ ਲਗਾ ਨਹੀਂ, ਮੈਂ ਉਹਨੂੰ ਫੋਨ ਕਰਕੇ ਕਹਿਣਾ ਵਾ। ਹਾਂ, ਮੈਂ ਮਾਰ ਮਾਰ ਕੇ ਡਾਂਗਾ ਤੇ ਮੈਂ ਚਿੱਬ ਤੇਰੇ ਕੱਢ ਦੇਣੇ ਤੇਰੇ।
ਆਹੋ, ਕੋਈ ਗੱਲ ਨੀ।
ਫਿਰਦਾ ਰਹਿੰਦਾ ਸਾਰੀ ਦਿਹਾੜੀ ਜੀਨ ਪਾ ਕੇ ਤੇ ਕੋਈ ਕੰਮ ਨਹੀਂ ਹੁੰਦਾ। ਜਾ ਕੇ ਕਰਦਾ ਮੈਂ ਫੋਨ, ਇਹਦਾ ਕੀ ਲੈਣਾ, ਉੱਥੋਂ ਚੁੱਕ ਲਿਆ ਰੁਪਈਆ ਲੱਖ ਮੁੜ ਕੇ ਤੇ ਪਾ ਸਾਡੇ ਗੱਲ ਦੇਵੇ ਮੁੜ ਕੇ ਸਿਆਪਾ ਸਾਰਾ।